ਸਾਰੇ ਏਸੀ ਹੋਣਗੇ।
ਬਿਲਕੁਲ ਏਸੀ ਤੁਹਾਨੂੰ।
ਏਸੀਆਂ ਦਾ ਕੀ ਪ੍ਰਾਈਸ ਆ?
ਏਸੀ ਤੁਹਾਨੂੰ ਅੰਡਰ ਐਕਸਚੇਂਜ ਦੇ ਵਿੱਚ ਮਿਲ ਜਾਏਗਾ TCL ਦਾ 21,990 ਰੁਪਏ ਦੇ ਵਿੱਚ।
ਵਧੀਆ ਵੀ ਉਹ।
ਬਿਲਕੁਲ ਤੁਹਾਨੂੰ। ਔਰ ਇਹ ਜਿਹੜਾ ਕੂਲਰ ਤੁਸੀਂ ਦੇਖ ਰਹੇ ਹੋ 3000 ਵਾਲਾ।
3000 ਦਾ ਇਹ?
ਬਿਲਕੁਲ 3000 ਦਾ।
ਹਾਂਜੀ ਭਾਜੀ, ਇਹ ਛੋਟਾ ਏਸੀ ਹੈ ਜੀ?
ਬਿਲਕੁਲ ਜੀ, ਛੋਟਾ ਏਸੀ ਜਿਹੜਾ ਤੁਸੀਂ ਇੱਥੇ ਹੀ ਔਨ ਆਫ ਵੀ ਕਰ ਸਕਦੇ ਹੋਗੇ ਰਿਮੋਟ ਦੇ ਨਾਲ ਹੀ। ਇਹ ਵਾਰਮ ਵੀ ਹੋ ਜਾਏਗਾ। ਮਤਲਬ ਅਗਰ ਤੁਸੀਂ ਇਹਦੇ ਵਿੱਚ ਮਤਲਬ ਜਿੱਦਾਂ ਦੀ ਤੁਹਾਨੂੰ ਹਵਾ ਚਾਹੀਦੀ ਹੈ, ਉਸ ਤਰ੍ਹਾਂ ਦੀ ਹਵਾ ਮਿਲ ਜੂਗੀ।
ਕਿੰਨੇ ਟਨ ਦਾ ਇਹ?
ਇਹ ਮਿਲਣਾ ਜੀ ਤੁਹਾਨੂੰ ਸਿਰਫ 1300 ਰੁਪਏ ਦੇ ਵਿੱਚ। ਇਸ ਦਾ ਜਿਵੇਂ ਇਨਵਰਟਰ ਬੈਟਰੀ ਹੈ ਲੂਮੀਨਸ ਦਾ, ਤੁਸੀਂ ਦੇਖ ਸਕਦੇ ਹੋ, ਇਕੋ ਵਾਟ ਨਿਓ 800 ਵਾਟ ਦਾ 4000 ਰੁਪਏ ਦੇ ਵਿੱਚ। 3 ਸਾਲ ਦੀ, ਬਿਲਕੁਲ 3 ਸਾਲ ਦੀ ਕੰਪਨੀ ਵਾਰੰਟੀ ਦੇ ਨਾਲ।
800 ਵਾਟ ਦਾ। ਓਕੇ।
ਜੀ, ਬਾਕੀ ਤੁਸੀਂ ਪੱਖੇ ਦੇਖ ਸਕਦੇ ਹੋਗੇ, ਜਿਵੇਂ ਤੁਸੀਂ ਊਸ਼ਾ ਦੇ ਪੱਖੇ ਦੇਖ ਰਹੇ ਹੋਗੇ, ਊਸ਼ਾ ਦੇ ਪੱਖੇ ਤੁਹਾਨੂੰ ਮਿਲਣੇ ਆ 65% ਲੈਸ ਤੇ। ਇਹ ਇਹਨਾਂ ਦੇ ਵਿੱਚੋਂ ਬਿਲਕੁਲ ਇਹ ਜਿਹੜੇ ਆ ਪੱਖੇ ਨੇ 8000 ਰੁਪਏ ਤੋਂ ਵੱਧ MRP ਤੇ 65% ਲੈਸ।
65 ਲੈਸ ਹੋਊ ਊਸ਼ਾ ਤੇ। ਹਾਂਜੀ। ਓਕੇ।
ਪੱਖਾ ਤੁਹਾਨੂੰ ਮਿਲਣਾ ਜੀ 850 ਰੁਪਏ ਦੇ ਵਿੱਚ, 1 ਸਾਲ ਦੀ ਵਾਰੰਟੀ, 850 ਰੁਪਏ ਚ।
ਪੱਖੇ ਦੀ
ਤੁਸੀਂ ਬਿਲਕੁਲ ਅੱਤਰ ਹੋ ਗਿਆ, ਜਿਵੇਂ ਅੱਤਰ ਦੇ ਵਿੱਚ 10 ml ਦਾ ਅੱਤਰ ਹੁੰਦਾ 800 ਤੋਂ 1500, ਲੇਕਿਨ ਆਪਣਾ ਗੁੱਡ ਪ੍ਰਾਈਸ ਮਿਲਣਾ ਸਿਰਫ 300 ਦਾ 10 ml।
ਕੀ ਕਰੋਗੇ? ਹਾਂਜੀ।
ਜਿਵੇਂ ਤੁਸੀਂ ਟਿਊਬ ਦੇਖ ਰਹੇ ਹੋ, 550 ਰੁਪਏ ਦੀ MRP ਹੈ ਔਰ ਆਪਾਂ ਦੇਣੀ ਹੈ ਇਹ ਤੁਹਾਨੂੰ 550 ਰੁਪਏ ਲਈ 1 ਸਾਲ ਦੀ ਗਾਰੰਟੀ, ਵਾਰੰਟੀ ਨਹੀਂ ਗਾਰੰਟੀ, 100 ਰੁਪਏ ਦੇ ਵਿੱਚ।
ਓਕੇ। ਹਾਂਜੀ। ਟਿਊਬ, ਹਾਂ, ਸਿਰਫ 100 ਚ?
ਓਸਰਾਮ ਦੀ, ਬਿਲਕੁਲ ਓਸਰਾਮ ਬ੍ਰਾਂਡ ਦੇ ਦੇਣੀ ਹੈ 6500 ਰੁਪਏ ਦੇ ਵਿੱਚ।
6500 ਚ 32,
32 ਇੰਚ ਦੀ ਐਲਈਡੀ ਬਿਲਕੁਲ।
32 ਇੰਚ ਦੀ LED।
ਔਰ ਇਹ ਜਿਵੇਂ ਪਜਾਮਾ ਤੁਸੀਂ ਦੇਖ ਰਹੇ ਹੋ, ਵੱਡੇ ਵੱਡੇ ਸਾਈਜ਼, ਆਨਲਾਈਨ ਤੇ ਤੁਸੀਂ ਚੈੱਕ ਕਰ ਸਕਦੇ ਹੋ, 3 ਤੋਂ 4000 ਰੁਪਏ ਦਾ ਇਹ ਆਨਲਾਈਨ ਰੇਟ ਆਏਗਾ ਇਹਦਾ।
ਓਕੇ।
ਇਹ ਤੁਹਾਨੂੰ ਮਿਲਣਾ ਸਿਰਫ 300 ਚ, ਸਿਰਫ 300 ਰੁਪਏ।
ਓਕੇ। ਸਿਰਫ?
ਜੇ ਤੁਸੀਂ ਸੈਲੋ ਦੀ ਬੋਟਲ ਲੈਣੀ ਹੈ ਜੀ, ਸੈਲੋ ਦੇ ਵਿੱਚ ਜਿਵੇਂ ਤੁਸੀਂ ਦੇਖ ਰਹੇ ਹੋ 604 ਰੁਪਏ MRP, ਇਹ ਮਿਲਣੀ ਹੈ ਹੌਟ ਐਂਡ ਕੋਲਡ ਸਿਰਫ 300 ਰੁਪਏ ਦੀ।
ਹਾਂਜੀ। ਇਹ ਕਿੰਨੇ ਦੀ ਆ?
ਔਰ ਇਹ ਡਿਜ਼ਨੀ ਦੀ, ਬਿਲਕੁਲ ਡਿਜ਼ਨੀ ਦੀ ਜਿਹੜੀ ਤੁਸੀਂ ਦੇਖ ਰਹੇ ਹੋ ਬ੍ਰਾਂਡ ਦੀ, ਇਹ 150 ਰੁਪਏ ਦੀ ਮਿਲਣੀ ਹੈ।
150 ਦੀ? ਬ੍ਰਾਂਡ ਦੇ ਹੋਣਗੇ ਨਾਲੇ। ਓਕੇ।
ਬਿਲਕੁਲ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ 2000 MRP, ਇਹ ਮਿਲਣੀ ਹੈ 400 ਰੁਪਏ ਦੀ।
ਓਕੇ।
ਲੰਚ ਬਾਕਸ ਜਿਹੜਾ ਮਰਜ਼ੀ ਲੈ ਲਓ ਸੰਜੀਵ ਕਪੂਰ ਦਾ 70% ਲੈਸ ਤੇ।
ਠੀਕ ਹੈ ਜੀ।
ਤੁਸੀਂ ਪਿੱਡੀਲਾਈਟ ਦਾ, ਅਗਰ ਤੁਹਾਡੇ ਕੋਈ ਘਰੇ ਜੰਗਾਲ ਲੱਗਿਆ, ਤਾਲੇ ਨੂੰ ਜੰਗਾਲ ਲੱਗਿਆ, ਕੋਈ ਚੈਨ ਨੂੰ, ਕਿਸੇ ਵੀ ਚੀਜ਼ ਦਾ, ਕੋਈ ਸਾਲੋਂ ਸਾਲ ਪੁਰਾਣੀ ਚੀਜ਼ ਹੋਵੇ, ਜੰਗਾਲ ਉਤਾਰਨ ਲਈ ਇਹ ਤੁਹਾਨੂੰ WD-40 ਮਿਲਣਾ ਵਾ ਪਿੱਡੀਲਾਈਟ ਦਾ ਸਿਰਫ 20 ਰੁਪਏ ਦੇ ਵਿੱਚ।
ਹਾਂਜੀ।
ਫੁੱਲ ਬੋਡੀ ਮਸਾਜਰ, ਬਿਲਕੁਲ ਫੁੱਲ ਬੋਡੀ ਮਸਾਜਰ ਹੈ ਜਿਹੜਾ ਤੁਸੀਂ ਇਹ ਦੇਖ ਰਹੇ ਹੋ, ਡਿਸਪਲੇ ਦੇ ਨਾਲ ਹੀ ਇਹਦੀ ਸੈਟਿੰਗ ਵਗੈਰਾ ਤੁਸੀਂ ਕਰ ਸਕਦੇ ਹੋਗੇ।
ਮਸਾਜਰ ਆ ਜੀ ਇਹ? ਫੁੱਲ ਬੋਡੀ। ਹਾਂਜੀ। ਅੱਛਾ ਜੀ।
ਇਹ ਜਿਵੇਂ ਤੁਸੀਂ ਦੇਖਦੇ ਹੋਵੋਗੇ ਵੱਡੇ ਵੱਡੇ, ਮਤਲਬ ਕਿਸੇ ਵੀ ਮਾਲ ਦੇ ਵਿੱਚ ਜਾਂਦੇ ਹਾਂ ਆਪਾਂ ਔਰ ਇਹਦਾ ਪ੍ਰਾਈਸ ਜਿਹੜਾ ਹੁੰਦਾ ਵਾ ਬਿਲਕੁਲ 1,20,000, 1.5 ਲੱਖ, ਲੇਕਿਨ ਆਪਣੇ ਕੋਲੇ ਮਿਲਣਾ ਸਿਰਫ 60,000 ਰੁਪਏ 'ਚ, ਸਾਲ ਦੀ ਵਾਰੰਟੀ।
ਹਾਂਜੀ, ਉੱਥੇ ਮਸਾਜ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜਾ ਗਿੱਲਾਂ ਨਹਿਰ ਕੋਲੇ ਗੁੱਡ ਪ੍ਰਾਈਸ ਵਾਲਿਆਂ ਦੇ। ਇੱਕ ਛੱਤ ਦੇ ਥੱਲੇ ਤੁਹਾਨੂੰ ਇੰਨਾ ਕੁਝ ਦਿਖਾਵਾਂ, ਹੈਰਾਨ ਰਹਿ ਜਾਓਗੇ। ਤੇ ਰੇਟ ਡਿਸਕਾਊਂਟ 65 65 65% ਡਿਸਕਾਊਂਟ ਆ। ਤੁਸੀਂ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਏਸੀ ਹੋ ਗਏ, ਕੂਲਰ ਹੋ ਗਏ, ਪੱਖੇ ਹੋ ਗਏ, ਇਲੈਕਟ੍ਰੋਨਿਕ ਦਾ ਸਮਾਨ ਹੋ ਗਿਆ, ਕਰੋਕਰੀ ਦਾ ਸਮਾਨ ਹੋ ਗਿਆ, ਬਹੁਤ ਜ਼ਿਆਦਾ ਲੈਸ ਆ। ਆਹ ਉਹਦੇ ਪਿੱਛੇ ਸ਼ਾਪ ਆ ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਆ ਅੰਦਰ ਤੇ ਬਾਈ ਨੂੰ ਮਿਲਾਉਂਦੇ ਆ।
ਹਾਂਜੀ, ਆਪਾਂ ਉਹ ਜਗ੍ਹਾ ਤੇ ਆ ਗਏ ਆ, ਸਭ ਜਾਣਦੇ ਨੇ ਗੁੱਡ ਪ੍ਰਾਈਜ਼ ਵਾਲਿਆਂ ਨੂੰ, ਗਿੱਲਾਂ ਵਾਲੀ ਨਹਿਰ ਕੋਲੇ। ਤੇ ਗਰਮੀ ਆ ਗਈ ਆ, ਰੇਟਾਂ ਦੇ ਕੂਲਰ, ਏਸੀ, ਪੱਖੇ, ਇਲੈਕਟ੍ਰੋਨਿਕ ਸਾਰਾ ਸਮਾਨ, ਮੀਨਸ ਇੱਕ ਛੱਤ ਥੱਲੇ ਬਹੁਤ ਕੁਛ ਆ। ਤੁਹਾਨੂੰ ਅੱਜ ਦਿਖਾਉਂਦੇ ਆ ਤੇ ਨਾਲੇ ਪ੍ਰਾਈਸ ਸੁਣ ਕੇ ਹੈਰਾਨ ਰਹਿ ਜਾਓਗੇ। ਅੱਜ ਵੀਡੀਓ ਨਾਲ ਬਣੇ ਰਹੋ, ਬਾਈ ਜੀ ਨੂੰ ਮਿਲਾਉਂਦੇ ਆ ਤੁਹਾਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਠੀਕ ਠਾਕ ਹੋ ਜੀ? ਹਾਂਜੀ, ਕੀ ਕੀ ਹੁੰਦਾ ਆਪਣੇ ਕੋਲੇ?
ਆਪਣੇ ਕੋਲੇ ਜੀ ਤੁਹਾਨੂੰ ਕਰੋਕਰੀ, ਸ਼ੂਜ਼, ਗਾਰਮੈਂਟ, ਏਸੀ, ਪੱਖਾ, cooler, electronic home appliances, kitchen appliances ਦੀਆਂ ਸਾਰੀਆਂ ਹੀ ਆਈਟਮਾਂ ਜੀ ਮਿਲ ਜਾਂਦੀਆਂ ਨੇ। ਔਰ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਕੂਲਰ ਵੀ ਆਪਣੇ ਕੋਲ ਵਧੀਆ ਰੇਟਾਂ ਦੇ ਵਿੱਚ ਕੂਲਰ ਮਿਲ ਜਾਣਗੇ। ਤੁਸੀਂ ਕੂਲਰ ਦੇਖ ਸਕਦੇ ਹੋ, ਬਲੂ ਸਟਾਰ ਦਾ ਕੂਲਰ, ਇੰਡੋ ਦਾ ਕੂਲਰ,
ਸਾਰੇ ਤਰ੍ਹਾਂ ਦੇ ਕੂਲਰ ਨੇ।
ਬ੍ਰਾਂਡ ਦੇ ਕੂਲਰ ਮਿਲ ਜਾਣਗੇ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ।
ਇਹਨਾਂ ਦਾ ਕੀ ਕੀ ਪ੍ਰਾਈਸ ਜੀ ਆਵਾ ਮੈਨੂੰ ਦੱਸ ਦਿਓ।
ਹਾਂਜੀ, ਇਹਦੇ ਵਿੱਚ ਸਾਡੇ ਕੋਲ 3000 ਤੋਂ ਸ਼ੁਰੂ ਹੋ ਜਾਂਦਾ, ਜਿਵੇਂ ਤੁਸੀਂ ਇਹ ਦੇਖ ਰਹੇ ਹੋਗੇ।
3000 ਤੋਂ ਕੂਲਰ ਸ਼ੁਰੂ ਹੋ ਜਾਂਦਾ।
3000 ਤੋਂ, ਹਾਂਜੀ, ਇਹ ਬਿਲਕੁਲ ਆਪ ਜਿਵੇਂ ਤੁਸੀਂ ਦੇਖ ਰਹੇ ਹੋਗੇ ਥਾਰ ਕੂਲਰ, ਇਹ ਥਾਰ ਕੂਲਰ ਮਿਲਣਾ ਜੀ ਸਿਰਫ 3000 ਰੁਪਏ ਦੇ ਵਿੱਚ।
ਹਾਂਜੀ, ਓਕੇ ਜੀ,
ਤੁਹਾਨੂੰ ਲੋਹੇ ਦਾ ਕੂਲਰ, ਸਟੀਲ ਦਾ ਕੂਲਰ, ਸਾਡੇ ਕੋਲੇ ਸਾਰੇ ਕੂਲਰ ਨੇ, ਤੁਸੀਂ ਦੇਖ ਸਕਦੇ ਹੋ।
ਓਕੇ ਜੀ।
ਪੱਖੇ ਦੇ ਵਿੱਚ ਵੀ ਬੜੀ ਵੈਰਾਈਟੀ ਹੈ ਜੀ। ਆਪਣਾ ਪੱਖਾ ਤੁਹਾਨੂੰ ਮਿਲਣਾ ਜੀ 850 ਰੁਪਏ ਦੇ ਵਿੱਚ, 1 ਸਾਲ ਦੀ ਵਾਰੰਟੀ, 850 ਰੁਪਏ ਚ।
ਪੱਖੇ ਦੀ, ਓਕੇ ਜੀ।
ਜਿਵੇਂ ਤੁਸੀਂ ਟਿਊਬ ਦੇਖ ਰਹੇ ਹੋ, 550 ਰੁਪਏ ਦੀ MRP ਆ ਔਰ ਆਪਾਂ ਦੇਣੀ ਹੈ ਇਹ ਤੁਹਾਨੂੰ 550 ਰੁਪਏ ਲਈ 1 ਸਾਲ ਦੀ ਗਾਰੰਟੀ, ਵਾਰੰਟੀ ਨਹੀਂ ਗਾਰੰਟੀ, 100 ਰੁਪਏ ਦੇ ਵਿੱਚ ਓਸਰਾਮ ਦੀ, ਬਿਲਕੁਲ ਓਸਰਾਮ ਬ੍ਰਾਂਡ ਦੀ ਆ।
ਹਾਂਜੀ, ਟਿਊਬ, ਹਾਂ, ਸਿਰਫ 100 ਚ,
ਔਰ ਸਾਡੇ ਕੋਲੇ ਗਲੈਨ ਦੇ ਵਿੱਚ ਤੁਹਾਨੂੰ ਸਾਰਾ ਕੁਝ ਹੈਗਾ ਵਾ, ਜੂਸਰ, ਮਿਕਸਰ ਗ੍ਰਾਈਂਡਰ ਹੋ ਗਿਆ, ਗਲੈਨ ਦਾ ਚੁੱਲ੍ਹਾ ਚਿਮਨੀ, ਲੂਮੀਨਸ ਦਾ ਜਿਵੇਂ ਇਨਵੇਟਰ ਬੈਟਰੀ ਹੈ, ਲੂਮੀਨਸ ਦਾ ਤੁਸੀਂ ਦੇਖ ਸਕਦੇ ਹੋ, ਇੱਕੋ ਵਾਟ ਨਿਓ 800 ਵਾਟ ਦਾ 4000 ਰੁਪਏ ਦੇ ਵਿੱਚ, 3 ਸਾਲ ਦੀ, ਬਿਲਕੁਲ 3 ਸਾਲ ਦੀ ਕੰਪਨੀ ਵਾਰੰਟੀ ਦੇ ਨਾਲ।
800 ਵਾਟ ਦਾ। ਓਕੇ,
ਔਰ ਇਹ ਜਿਹੜਾ ਕੂਲਰ ਤੁਸੀਂ ਦੇਖ ਰਹੇ ਹੋ 3000 ਵਾਲਾ, ਔਰ ਬਿਲਕੁਲ 3000 ਦਾ,
ਹਾਂ, 3000 ਦਾ ਇਹ, 3000। ਕੂਲਰ ਵੀ ਵੱਡਾ ਜੀ।
ਆਟੋ ਕਲੀਨ ਮੋਸ਼ਨ ਸੈਂਸਰ, 6500 ਰੁਪਏ ਤੋਂ ਚਿਮਨੀ ਸਟਾਰਟ ਹੋ ਜਾਂਦੀ ਹੈ। ਔਰ ਜਿਵੇਂ ਤੁਸੀਂ ਇਹ ਦੇਖ ਰਹੇ ਹੋ 8000 ਰੁਪਏ ਦੇ ਵਿੱਚ ਹੈ, ਇਹਦੀ 5 ਸਾਲ ਦੀ ਮੋਟਰ ਵਾਰੰਟੀ, 1 ਇਅਰ ਫੁੱਲ ਵਾਰੰਟੀ, 8000 ਰੁਪਏ ਚ ਬਲੈਕ ਐਂਡ ਕੋਟ ਦੀ।
ਓਕੇ,
ਔਰ ਬੋਸ਼ ਦਾ ਤੁਹਾਨੂੰ ਵਾਸ਼ਿੰਗ ਮਸ਼ੀਨ,
ਵਾਸ਼ਿੰਗ ਮਸ਼ੀਨ ਦਾ ਕਿੱਥੋਂ ਸ਼ੁਰੂ ਹੋ ਜਾਂਦੀ ਹੈ?
ਵਾਸ਼ਿੰਗ ਮਸ਼ੀਨ ਤੁਹਾਨੂੰ ਜਿਵੇਂ ਤੁਸੀਂ ਦੇਖ ਰਹੇ ਹੋ 8 ਕਿਲੋ ਦੀ 8000 ਰੁਪਏ ਚ, 8 ਕਿਲੋ 8000 ਚ ਕੰਪਨੀ ਵਾਰੰਟੀ ਦੇ ਨਾਲ।
8? ਓਕੇ, ਬਾਕੀ ਤੁਸੀਂ ਦੇਖ ਲਓ, ਬਹੁਤ ਵਧੀਆ।
ਔਰ ਬਕਾਇਦਾ ਤੁਹਾਨੂੰ ਬੋਸ਼ ਦੇ ਫਰਿੱਜ ਵਗੈਰਾ, JMG ਵਗੈਰਾ, ਸੈਮਸੰਗ, LG, IFB ਹਰੇਕ ਬ੍ਰਾਂਡ ਮਿਲ ਜਾਏ।
ਓਕੇ ਵੀਰੇ, ਇਹ ਫਰਿੱਜ ਆ, ਛੋਟੀ ਫਰਿੱਜ ਆ ਜਾਂਦੀ ਆ, ਇਹ ਕਿੰਨੇ ਤੋਂ ਸ਼ੁਰੂ ਹੋ ਜਾਂਦੀ ਆ?
ਬਾਕੀ ਤੁਸੀਂ ਬਿਲਕੁਲ ਸਾਡੇ ਕੋਲ ਇਹ 7500 ਰੁਪਏ ਤੋਂ ਸ਼ੁਰੂ ਹੋ ਜਾਏਗੀ।
7500 ਤੋਂ।
ਹਾਂਜੀ, ਬਾਕੀ ਤੁਸੀਂ ਪੱਖੇ ਦੇਖ ਸਕਦੇ ਹੋਗੇ, ਜਿਵੇਂ ਤੁਸੀਂ ਊਸ਼ਾ ਦੇ ਪੱਖੇ ਦੇਖ ਰਹੇ ਹੋਗੇ, ਊਸ਼ਾ ਦੇ ਪੱਖੇ ਤੁਹਾਨੂੰ ਮਿਲਣੇ ਆ 65% ਲੈਸ ਤੇ। ਇਹ ਇਹਨਾਂ ਦੇ ਵਿੱਚੋਂ ਬਿਲਕੁਲ ਇਹ ਜਿਹੜੇ ਆ ਪੱਖੇ ਨੇ 8000 ਰੁਪਏ ਤੋਂ ਵੱਧ MRP ਤੇ 65% ਲੈਸ।
65 ਲੈਸ ਹੋਊ ਊਸ਼ਾ ਤੇ। ਹਾਂਜੀ, ਓਕੇ, ਠੀਕ।
ਔਰ ਉਹ ਨਾਲ ਦਾ ਏਸੀ ਹੋ ਗਏ, ਪੈਨਾਸੋਨਿਕ ਹੈਵੀ ਡਿਊਟੀ, ਬਿਲਕੁਲ ਏਸੀ ਤੁਹਾਨੂੰ, ਏਸੀ ਤੁਹਾਨੂੰ ਅੰਡਰ ਐਕਸਚੇਂਜ ਦੇ ਵਿੱਚ ਮਿਲ ਜਾਏਗਾ TCL ਦਾ 21,990 ਰੁਪਏ ਦੇ ਵਿੱਚ।
ਸਾਰੇ ਏਸੀ ਹੋਣਗੇ। ਏਸੀਆਂ ਦਾ ਕੀ ਪ੍ਰਾਈਸ ਆ? ਵਧੀਆ ਵੀ ਉਹ।
ਬਿਲਕੁਲ ਤੁਹਾਨੂੰ ਬਾਕੀ ਓਜਨ ਨੂੰ ਦੇਖ ਸਕਦੇ ਹੋ, ਹਿਟਾਚੀ ਦੇਖ ਸਕਦੇ ਹੋ, ਵੋਲਟਾਸ, ਬਲੂ ਸਟਾਰ ਮਿਲਨੇ ਆ ਸਾਰੇ ਫਰੈਸ਼ ਪੇਟੀ ਪੈਕ ਵਾਲੇ ਕੰਪਨੀ ਵਾਰੰਟੀ ਦੇ ਨਾਲ।
ਓਕੇ, ਬਹੁਤ ਰੇਟ ਜਾਇਜ਼ ਨੇ ਬਾਈ।
ਬਾਕੀ ਬਿਲਕੁਲ ਤੁਹਾਨੂੰ
ਕੱਪੜੇ ਵੀ ਹੈਗੇ ਬਾਈ, ਉਹਨਾਂ ਨੇ ਕੱਪੜੇ ਵੀ ਰੱਖੇ ਨੇ।
ਬਿਲਕੁਲ, ਪਰਫਿਊਮ ਵੀ ਮਿਲ ਜਾਣੇ ਆ।
ਪਰਫਿਊਮ।
ਬਿਲਕੁਲ, ਅੱਤਰ ਹੋ ਗਿਆ, ਜਿਵੇਂ ਅੱਤਰ ਦੇ ਵਿੱਚ 10 ml ਦਾ ਅੱਤਰ ਹੁੰਦਾ ਹੈ 800 ਤੋਂ 1500, ਲੇਕਿਨ ਆਪਣਾ ਗੁੱਡ ਪ੍ਰਾਈਸ ਮਿਲਣਾ ਸਿਰਫ 300 ਦਾ 10 ml।
ਅੱਤਰ।
ਵਧੀਆ ਫਰੈਗਨੈਂਸ ਅੱਤਰ, ਬਿਲਕੁਲ ਜੀ। ਔਰ ਕੱਪੜੇ, ਬੱਚਿਆਂ ਦੇ ਕੱਪੜੇ ਹੋ ਗਏ, ਜਿਵੇਂ ਤੁਸੀਂ ਦੇਖ ਰਹੇ ਹੋ ਡਿਜ਼ਨੀ ਦੇ ਕੱਪੜੇ ਆ।
ਹਾਂਜੀ।
700 MRP, 150 ਰੁਪਏ ਦੇ ਵਿੱਚ ਟੀ-ਸ਼ਰਟ।
ਬੱਲੇ ਬਾਈ, ਬਹੁਤ ਫਰਕ ਹੈ ਜੀ। ਖੋਲ ਕੇ ਦਿਖਾਇਓ ਇੱਕ ਪੀਸ।
ਇਹ ਲਓ।
ਇਹ ਕਿੰਨੇ ਦੀ ਆ?
ਔਰ ਇਹ ਡਿਜ਼ਨੀ ਦੀ, ਬਿਲਕੁਲ ਡਿਜ਼ਨੀ ਦੀ ਜਿਹੜੀ ਤੁਸੀਂ ਦੇਖ ਰਹੇ ਹੋ ਬ੍ਰਾਂਡ ਦੀ, ਇਹ 150 ਰੁਪਏ ਦੀ ਮਿਲਣੀ ਹੈ।
150 ਦੀ? ਬ੍ਰਾਂਡ ਦੇ ਹੋਣਗੇ ਨਾਲੇ।
ਬਿਲਕੁਲ। ਔਰ ਤੁਹਾਨੂੰ ਸਾਡੇ ਕੋਲੇ ਵੱਡੇ ਵੱਡੇ ਬ੍ਰਾਂਡ ਦੇ ਵਿੱਚ ਤੁਹਾਨੂੰ ਹੋਰ ਕਈ ਚੀਜ਼ਾਂ ਦਿਖਾਉਂਦੇ ਆ। ਜਿਵੇਂ ਤੁਸੀਂ ਪਜਾਮਾ ਦੇਖ ਸਕਦੇ ਹੋ ਕਿ ਸਾਡੇ ਕੋਲੇ ਤੁਹਾਨੂੰ ਪਜਾਮਾ ਦੀ ਵਿੱਚ ਵੀ ਬਹੁਤ ਵੈਰਾਈਟੀ ਹੈ। ਇਹ ਜਿਵੇਂ ਪਜਾਮਾ ਤੁਸੀਂ ਦੇਖ ਰਹੇ ਹੋ ਵੱਡੇ ਵੱਡੇ ਸਾਈਜ਼।
ਓਕੇ।
ਆਨਲਾਈਨ ਤੇ ਤੁਸੀਂ ਚੈੱਕ ਕਰ ਸਕਦੇ ਹੋ, 3 ਤੋਂ 4000 ਰੁਪਏ ਦਾ ਇਹ ਆਨਲਾਈਨ ਰੇਟ ਆਏਗਾ ਇਹਦਾ। ਇਹ ਤੁਹਾਨੂੰ ਮਿਲਣਾ ਸਿਰਫ 300 ਚ।
ਸਿਰਫ?
ਸਿਰਫ 300 ਰੁਪਏ ਦਾ।
ਓਕੇ।
ਔਰ ਆਪਣੇ ਕੋਲੇ LED ਵਗੈਰਾ ਦੇ ਵਿੱਚ ਵੀ ਤੁਹਾਨੂੰ ਕਾਫੀ ਵੈਰਾਈਟੀ ਮਿਲ ਜਾਣੀ ਹੈ।
LED electronic ਸਮਾਨ ਵੀ ਸਾਰਾ ਹੀ ਹੈ।
ਬਿਲਕੁਲ, LED ਦੇ ਵਿੱਚ ਤੁਹਾਨੂੰ 32 ਇੰਚ ਦੀ LED ਤੁਹਾਨੂੰ ਦੇ ਦੇਣੀ ਹੈ 6500 ਰੁਪਏ ਦੇ ਵਿੱਚ।
6500 ਚ 32?
32 ਇੰਚ ਦੀ LED।
32 inch ਦੀ LED।
ਬਿਲਕੁਲ। ਔਰ LEDਆਂ ਦੇ ਵਿੱਚ ਸਾਡੇ ਕੋਲੇ ਸਾਰਾ ਸਟਾਕ ਹੈ, MI, Samsung, LG, ਤੁਸੀਂ ਜਿਹੜਾ ਤੁਹਾਨੂੰ ਚਾਹੀਦਾ ਉਹੀ ਤੁਹਾਨੂੰ LED ਮਿਲ ਜੂਗੀ।
ਲੈਸ ਹੀ ਬਾਈ ਬਹੁਤ ਆ ਤੁਹਾਡੀ।
ਬਿਲਕੁਲ ਜੀ ਬਿਲਕੁਲ, ਲੈਸ ਤੇ ਹੀ ਆਉਂਦੇ ਆ ਕਸਟਮਰ ਆਪਣੇ ਕੋਲੇ।
ਹਾਂਜੀ।
ਤੇ ਬਾਕੀ ਤੁਹਾਨੂੰ ਕਰੋਕਰੀ ਦੇ ਵਿੱਚ ਕਾਫੀ ਸਮਾਨ ਹੈ ਆਪਣੇ ਕਰੋਕਰੀ ਦੇ ਵਿੱਚ ਤੁਹਾਨੂੰ। ਜਦੋਂ ਮੰਨ ਕੇ ਚੱਲੋ ਕਰੋਕਰੀ ਦੇ ਵਿੱਚ ਪੂਰੀ ਵੈਰਾਈਟੀ ਹੈ। ਤੁਸੀਂ ਗਲਾਸ, ਕੱਪ, ਕੌਲੀ ਸੰਜੀਵ ਕਪੂਰ ਦੇ ਵਿੱਚ ਸਾਡੇ ਕੋਲੇ ਤੁਹਾਨੂੰ ਹੈਵੀ ਲੈਸ ਤੇ ਸਮਾਨ ਮਿਲਣਾ ਹੈ।
ਓਕੇ।
ਜਿਵੇਂ ਤੁਸੀਂ ਇਹ ਦੇਖ ਰਹੇ ਹੋ, 8-8000 ਰੁਪਏ MRP ਦੇ ਯਾਮਾ ਸਿੰਘ ਜੈਪਨੀਜ਼ ਹੈ।
ਹਾਂਜੀ।
1800 ਰੁਪਏ ਦੇ ਵਿੱਚ ਜਿਹੜਾ ਮਰਜ਼ੀ ਸੈੱਟ ਚੱਕ ਲਓ ਜੀ।
8-8000 ਵਾਲੀ।
1800 ਰੁਪਏ ਦਾ, ਬਿਲਕੁਲ 8-8000 ਦਾ, 1800 ਦੇ ਵਿੱਚ ਮਿਲ ਜਾਣੀ ਹੈ ਹੈਵੀ ਲੈਸ।
ਬਹੁਤ ਲੈਸ ਹੈ।
ਜਿਵੇਂ ਤੁਸੀਂ ਬੋਤਲ ਦੇਖ ਰਹੇ ਹੋ, 1595 ਰੁਪਏ MRP।
ਹਾਂਜੀ।
1 ਲੀਟਰ ਦੀ ਹੌਟ ਐਂਡ ਕੋਲਡ ਬੋਤਲ ਸਿਰਫ 400 ਰੁਪਏ 'ਚ।
ਬੱਲੇ ਬਾਈ।
ਔਰ ਜੇ ਤੁਸੀਂ ਸੈਲੋ ਦੀ ਬੋਤਲ ਲੈਣੀ ਹੈ ਜੀ, ਸੈਲੋ ਦੇ ਵਿੱਚ ਜਿਵੇਂ ਤੁਸੀਂ ਦੇਖ ਰਹੇ ਹੋ 604 ਰੁਪਏ MRP, ਇਹ ਮਿਲਣੀ ਹੈ ਹੌਟ ਐਂਡ ਕੋਲਡ ਸਿਰਫ 300 ਰੁਪਏ ਦੀ।
ਹਾਂਜੀ। ਉਹ ਬੱਲੇ, ਠੀਕ ਹੈ ਬਾਈ।
ਬਿਲਕੁਲ, ਤੁਹਾਨੂੰ ਸੰਜੀਵ ਕਪੂਰ ਦੀ ਜਿਹੜੀ ਮਰਜ਼ੀ ਬੋਤਲ ਲੈ ਲਓ ਜੀ, ਤੁਹਾਨੂੰ ਇਹ ਤੇ ਮਿਲਣਾ 60% ਲੈਸ।
ਬਹੁਤ ਜ਼ਿਆਦਾ ਡਿਸਕਾਊਂਟ ਆ। ਓਕੇ ਜੀ, ਲੁੱਟ ਲਓ ਮੇਲਾ, ਆਜੋ ਬਾਈ, ਉਹਨਾਂ ਦਾ ਡਿਸਕਾਊਂਟ ਬਹੁਤ ਲੱਗਾ ਹੋਇਆ।
ਬਿਲਕੁਲ ਜੀ। ਔਰ ਬਾਕੀ ਤੁਹਾਨੂੰ ਮਲਟੀ ਕੈਟਲ ਮਿਲ ਜਾਣੀ ਹੈ ਜੀ ਤੁਹਾਡੇ ਕੋਲੇ HF brand ਦੇ ਵਿੱਚ ਸਿਰਫ ਔਰ ਸਿਰਫ 400 ਰੁਪਏ ਦੇ ਵਿੱਚ।
ਓਕੇ ਜੀ।
ਬਿਲਕੁਲ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ 2000 MRP, ਇਹ ਮਿਲਣੀ ਹੈ 400 ਰੁਪਏ ਦੀ।
ਓਕੇ ਜੀ।
ਔਰ ਲੰਚ ਬਾਕਸ ਜਿਹੜਾ ਮਰਜ਼ੀ ਲੈ ਲਓ ਸੰਜੀਵ ਕਪੂਰ ਦਾ 70% ਲੈਸ ਤੇ।
ਠੀਕ ਹੈ ਜੀ।
ਔਰ ਬਕਾਇਦਾ ਤੁਸੀਂ ਅਗਰ ਫਿਲਟਰ ਲੈਣੇ ਆ, ਫਿਲਟਰ ਦੇ ਵਿੱਚ ਵੀ ਆਪਣੇ ਕੋਲੇ ਬਹੁਤ ਵੈਰਾਈਟੀ ਹੈ। ਇਹ ਫਿਲਟਰ ਜਿਹੜਾ ਤੁਸੀਂ ਦੇਖ ਰਹੇ ਹੋ 2800 ਰੁਪਏ ਦੇ ਵਿੱਚ।
ਹਾਂਜੀ। ਫਿਲਟਰ ਜੀ?
ਬਿਲਕੁਲ, 2800 ਰੁਪਏ ਦਾ ਫਿਲਟਰ ਹੈ ਔਰ 1 ਸਾਲ ਦੀ ਇਹਦੀ ਵਾਰੰਟੀ ਹੈ।
ਠੀਕ ਹੈ ਜੀ।